ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਨੂੰ ਸਵਾਲ ਆਏ ਅੱਜ ਜਦੋਂ ਮੈਂ ਪ੍ਰੋਗਰਾਮ ਖਤਮ ਕਰਕੇ ਹਟਿਆ ਸਵੇਰੇ ਖਬਰ ਤੇ ਨਜ਼ਰ, ਤਾਂ ਪੁੱਛਿਆ ਗਿਆ ਬਹੁਤ ਸਾਰੇ ਦਰਸ਼ਕਾਂ ਵੱਲੋਂ ਕਿ ਮਨਜਿੰਦਰ ਸਿੰਘ ਲਾਲਪੁਰਾ ਦਾ ਕੀ ਬਣੂ, ਕਿਉਂਕਿ ਮੈਂ ਉੱਥੇ ਕਿਹਾ ਸੀ ਕਿ ਉਸ ਨੂੰ ਚਾਰ ਸਾਲ ਦੀ ਸਜ਼ਾ ਹੋ ਗਈ ਹੈ, ਇਸ ਕਰਕੇ ਉਹਦੀ ਵਿਧਾਇਕੀ ਚਲੀ ਗਈ। ਮੈਂ ਹਵਾਲਾ ਦਿੱਤਾ ਸੀ Lily Thomas versus Union of India, ਜਿਹੜਾ ਸੁਪਰੀਮ ਕੋਰਟ ਦਾ ਡਿਸੀਜਨ ਸੀ ਉਸ ਦਾ। ਉਹ ਬੜਾ ਲੈਂਡਮਾਰਕ ਫੈਸਲਾ ਸੀ, ਜਿਹਦੇ ਮੁਤਾਬਕ ਜਿਹੜੇ ਵੀ ਵਿਧਾਇਕ ਦੀ, M L A ਦੀ ਜਾਂ ਸੰਸਦ ਦੀ, ਲੋਕ ਸਭਾ ਦੇ ਮੈਂਬਰ ਦੀ, ਉਸ ਨੂੰ ਦੋ ਸਾਲ ਤੋਂ ਵੱਧ ਸਜ਼ਾ ਹੋ ਜਾਂਦੀ ਹੈ, ਤੁਰੰਤ ਪ੍ਰਭਾਵ ਨਾਲ ਉਸ ਦੀ ਸੰਸਦੀ ਜਾਂ ਵਿਧਾਇਕੀ ਚਲੀ ਜਾਂਦੀ ਹੈ। ਮੈਂ ਇਹ ਹਵਾਲਾ ਦਿੱਤਾ ਸੀ, ਪਰ ਲੋਕਾਂ ਦਾ ਇਹ ਕਹਿਣਾ ਕਿ ਜੇ ਇਸ ਤਰ੍ਹਾਂ ਹੁੰਦਾ ਤਾਂ ਫਿਰ ਬਲਬੀਰ ਸਿੰਘ ਜਿਹੜਾ ਸਿਹਤ ਮੰਤਰੀ ਹੈ, ਗਿਆਰਾਂ 'ਚ ਉਹਦਾ ਇੱਕ ਮਾਮਲਾ ਹੋਇਆ ਸੀ ਤੇ ਤੇਈ ਮਈ ਬਾਈ ਨੂੰ ਉਹਦਾ ਫੈਸਲਾ ਹੋਇਆ ਸੀ, ਉਹਨੂੰ ਤਿੰਨ ਸਾਲ ਦੀ, ਭਾਵੇਂ ਕਿ ਘਰੇਲੂ ਮਾਮਲਾ ਸੀ, ਸਾਲੀ ਤੇ ਸਾਢੂ ਨਾਲ ਲੜਾਈ ਸੀ, ਤਿੰਨ ਸਾਲ ਦੀ ਸਜ਼ਾ ਹੋਈ ਸੀ ਉਹਨੂੰ। ਉਹਦਾ ਉਹ ਤਾਂ ਸਿਹਤ ਮੰਤਰੀ ਹੈ। ਇਸੇ ਤਰੀਕੇ ਨਾਲ ਅਮਨ ਅਰੋੜਾ ਵੀ ਹੈ, ਉਹਦੀ ਵੀ ਦੋ ਸਾਲ ਦੀ ਸੀ, ਉਹਦੇ ਵੀ ਆਪਣੇ ਭਣੋਈਏ ਨਾਲ ਝਗੜਾ ਹੋਇਆ ਸੀ, ਉਹਦਾ ਵੀ ਦਸੰਬਰ ਤੇਈ ਦਾ ਕੇਸ ਹੈ। ਉਹਨੇ ਉਹ ਤਾਂ ਮੰਤਰੀ ਨੇ, ਉਹਨੇ ਤਾਂ ਗਈ ਨਹੀਂ। ਬਿਲਕੁਲ ਲੌਜਿਕ ਠੀਕ ਸੀ, ਕਿਉਂ ਨਹੀਂ ਗਈ ਤੇ ਲਾਲਪੁਰਾ ਦੀ ਵੀ ਨਹੀਂ ਜਾਣੀ, ਇਹ ਉਹਨਾਂ ਦਾ ਸੀ। ਕੀ ਲਾਲਪੁਰਾ ਦੀ ਵਿਧਾਇਕੀ ਚਲੀ ਜਾਊਗੀ ਜਾਂ ਉਹ M L A ਰਹਿ ਸਕਦਾ? ਇਹ ਸਵਾਲ ਹੈ ਜਿਹੜਾ ਇਸ ਵੀਡੀਓ 'ਚ ਆਪਾਂ ਦੇਖਣਾ। ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਫੈਸਲਾ ਤਾਂ ਜਿਹੜਾ ਲੈਂਡਮਾਰਕ ਫੈਸਲਾ ਹੈ Lily Thomas versus Union of India, ਉਹਦੇ ਮੁਤਾਬਕ ਤਾਂ ਉਹਦੀ ਵਿਧਾਇਕੀ ਤੁਰੰਤ ਪ੍ਰਭਾਵ ਨਾਲ ਚਲੀ ਗਈ। ਇਹ ਗੱਲ ਤਾਂ ਉਹ ਜੇ ਆਪਾਂ ਉਸ ਦੀ ਇੰਟਰਪ੍ਰੀਟੇਸ਼ਨ ਕਰੀਏ ਤਾਂ ਉਹ ਚਲੀ ਜਾਂਦੀ ਹੈ, ਜੇ ਦੋ ਸਾਲ ਤੋਂ ਵੱਧ ਸਜ਼ਾ ਤਾਂ ਚਲੀ ਜਾਂਦੀ ਹੈ। ਇਹ ਤਾਂ ਇੱਕ ਪੁਆਇੰਟ ਹੈ। ਦੂਜਾ ਪੁਆਇੰਟ, ਡਿਲੇ ਹੋ ਸਕਦੀ ਹੈ, ਬਿਲਕੁਲ ਹੋ ਸਕਦੀ ਹੈ। ਜੇ ਸਰਕਾਰ ਚਾਹੇ ਤਾਂ ਡਿਲੇ ਕਰ ਸਕਦੀ ਹੈ। ਕਿੰਨਾ ਕੁ ਡਿਲੇ ਕਰ ਸਕਦੀ ਹੈ? ਸਟੇ ਮਿਲਣ ਤੱਕ। ਮੰਨ ਲਓ ਡਿਸ ਡਿਸਕੁਆਲੀਫਾਈ ਕਿਹਨੇ ਕਰਨਾ? ਉਹ ਕਰਨਾ ਸਪੀਕਰ ਨੇ। ਔਰ ਸਪੀਕਰ ਕਿਹੜੀ ਪਾਰਟੀ ਦਾ? ਆਮ ਆਦਮੀ ਪਾਰਟੀ ਦਾ, ਸੱਤਾਧਾਰੀ ਧਿਰ ਦਾ। ਜੇ ਸੱਤਾਧਾਰੀ ਧਿਰ ਦਾ ਸਪੀਕਰ ਹੈ, ਸੱਤਾਧਾਰੀ ਧਿਰ ਦੇ ਬੰਦੇ ਨੂੰ ਬਚਾਉਣਾ ਚਾਹੁੰਦਾ, ਉਹ ਡਿਲੇ ਕਰ ਲੂਗਾ। ਇਹ ਗੱਲ ਹੈ। ਹੁਣ ਇਹ ਦੇਖਣਾ ਵੀ ਕਿੰਨਾ ਕੁ ਡਿਲੇ ਕਰ ਸਕਦਾ, ਇਹ ਤਾਂ ਵੱਖਰਾ ਸਵਾਲ ਹੋ ਸਕਦਾ, ਲੇਕਿਨ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਚਿਰ ਸਟੇ ਨਹੀਂ ਮਿਲਦੀ ਤਾਂ ਓਨਾ ਚਿਰ ਇਸ ਨੂੰ ਡਿਲੇ ਕਰ ਲਓ।
ਤੇ ਦੇਖੋ, ਡਿਸਕੁਆਲੀਫਿਕੇਸ਼ਨ ਤਾਂ ਹੋ ਗਈ ਇੱਕ ਕਿਸਮ ਦੀ। ਜਿਹੜੀ ਕੰਡੀਸ਼ਨ ਲੱਗੀ ਹੈ, ਦੋ ਕੰਡੀਸ਼ਨਾਂ ਲੱਗੀਆਂ ਨੇ। ਪਹਿਲੀ ਕਿ ਦੋ ਸਾਲ ਤੋਂ ਵੱਧ ਸਜ਼ਾ, ਡਿਸਕੁਆਲੀਫਾਈ। ਦੂਜਾ, ਛੇ ਸਾਲ ਤੱਕ ਹੁਣ ਉਹ ਕੋਈ ਚੋਣ ਨਹੀਂ ਲੜ ਸਕਦਾ। ਇਹ ਤਾਂ ਹੋ ਗਿਆ। ਹੁਣ ਤਾਂ ਵੀ ਉਹਦੇ ਕੋਲ ਕੀ ਵਿਕਲਪ ਕੀ ਹੈ, ਇਹ ਸਵਾਲ ਹੈ। ਬਿਲਕੁਲ ਹੈਗਾ ਉਹਦੇ ਕੋਲ, ਉਹਦੀ ਲਾਲਪੁਰਾ ਦੀ ਇਹ ਰਹਿ ਸਕਦੀ ਹੈ, ਜਿਹੜੀ ਐਮਐਲਏਸ਼ਿਪ ਬਚ ਸਕਦੀ ਹੈ। ਕਿਵੇਂ ਬਚ ਸਕਦੀ ਹੈ, ਉਹੀ ਮੈਂ ਦੱਸ ਰਿਹਾ ਕਿ ਉਹ ਹਾਈ ਕੋਰਟ 'ਚ ਜਾਏਗਾ, ਹਾਈ ਕੋਰਟ 'ਚੋਂ ਸਟੇ ਮਿਲ ਸਕਦੀ ਹੈ। ਜੇ ਕਨਵਿਕਸ਼ਨ ਤੇ ਸਟੇ ਮਿਲ ਜਾਂਦੀ ਹੈ ਤਾਂ ਕਿਤੇ ਨਹੀਂ ਜਾਂਦੀ ਉਹਦੀ ਐਮਐਲਏਸ਼ਿਪ। ਤਾਂ ਉਹ ਜਿਹੜੀ ਇਹਨਾਂ ਨੂੰ ਵੀ ਸਟੇ ਮਿਲੀ ਹੋਈ ਹੈ ਦੋਨਾਂ ਨੂੰ, ਜਿਨ੍ਹਾਂ ਦਾ ਜ਼ਿਕਰ ਕੀਤਾ ਹੈ, ਅਮਨ ਅਰੋੜਾ ਤੇ ਡਾਕਟਰ ਬਲਬੀਰ ਸਿੰਘ ਨੂੰ ਸਟੇ ਮਿਲੀ ਹੋਈ ਹੈ, ਤੇ ਜਿੰਨਾ ਚਿਰ ਫੈਸਲਾ ਨਹੀਂ ਹੁੰਦਾ ਉਨਾ ਚਿਰ ਹੋ ਸਕਦੀ ਹੈ। ਤੁਸੀਂ ਦੇਖੋ ਨਾ, ਮੰਨ ਲਓ ਚਲੋ ਆਪਾਂ ਇਹ ਵੀ ਕਹਿ ਰਹੇ, ਜੇ ਇਹ ਤਾਂ ਸਪੀਕਰ ਤੇ ਡਿਪੈਂਡ ਕਰਦਾ ਨਾ, ਜੇ ਵਿਰੋਧੀ ਧਿਰ ਦਾ ਸਪੀਕਰ ਹੈ ਤਾਂ ਮਿੰਟ ਲਾਉਂਦਾ। ਆਪਾਂ ਰਾਹੁਲ ਗਾਂਧੀ ਦੇ ਕੇਸ 'ਚ ਨਹੀਂ ਦੇਖਿਆ ਸੀ? ਰਾਹੁਲ ਗਾਂਧੀ ਦੇ ਕੇਸ ਕੀ ਹੋਇਆ ਸੀ? ਲੋਅਰ ਕੋਰਟ ਦਾ ਫੈਸਲਾ ਲਾਹੌਰ ਨਾਲ ਦੀ ਨਾਲ ਅਗਲੇ ਦਿਨ ਫੈਸਲਾ ਆਇਆ ਨਹੀਂ ਤੇ ਉਹਨੂੰ ਡਿਸਕੁਆਲੀਫਾਈ ਕਰਤਾ ਸੀ ਰਾਹੁਲ ਗਾਂਧੀ ਨੂੰ। ਹਾਇਰ ਕੋਰਟ ਨੇ ਜਦੋਂ ਡਿਸੀਜਨ ਦਿੱਤਾ ਤਾਂ ਰੀਸਟੋਰ ਹੋਈ ਸੀ ਸੰਸਦੀ, ਉਦੋਂ ਰੀਸਟੋਰ ਹੋਈ ਸੀ। ਥੱਲੋਂ ਤਾਂ ਕਰਤਾ ਸੀ ਫੈਸਲਾ, ਇੱਥੇ ਵੀ ਉਹੀ ਹੈ। ਮੰਨ ਲਓ ਕਿ ਡਿਸਕੁਆਲੀਫਾਈ ਹੋ ਜਾਂਦਾ ਲਾਲਪੁਰਾ, ਜੇ ਇਹ ਜਿਹੜਾ ਫੈਸਲਾ ਮੈਂ ਤੁਹਾਨੂੰ ਦੱਸਿਆ ਉਹਦੇ ਮੁਤਾਬਕ ਬਿਲਕੁਲ ਠੀਕ ਹੈ, ਹੋ ਗਿਆ ਤੇ ਹਾਈ ਕੋਰਟ ਚਲਿਆ ਗਿਆ। ਜਿਹੜਾ ਜਾਊਗਾ ਉਹਨੇ ਕਹਿ ਵੀ ਦਿੱਤਾ ਵੀ ਮੈਂ ਹਾਈ ਕੋਰਟ ਜਾਊਂਗਾ। ਜੇ ਉਹ ਹਾਈ ਕੋਰਟ ਚਲਿਆ ਜਾਂਦਾ, ਉੱਥੋਂ ਕਨਵਿਕਸ਼ਨ ਤੇ ਸਟੇ ਮਿਲ ਜਾਂਦੀ ਹੈ ਤੇ ਇੱਧਰ ਡਿਸਕੁਆਲੀਫਾਈ, ਤਾਂ ਵੀ ਕੋਈ ਫਰਕ ਨਹੀਂ, ਉਹ ਰੀਸਟੋਰ ਹੋ ਜੂਗੀ। ਕਨਵਿਕਸ਼ਨ ਤੇ ਜੇ ਸਟੇ ਮਿਲ ਗਈ, ਜਿਵੇਂ ਰਾਹੁਲ ਗਾਂਧੀ ਦਾ ਕੇਸ ਹੋਇਆ, ਇਹ ਇਹਦੀ ਐਮਐਲਏਸ਼ਿਪ ਬਚ ਜੂਗੀ, ਲੇਕਿਨ ਸ਼ਰਤ ਹੈ ਕਿ ਸਟੇ ਕਨਵਿਕਸ਼ਨ ਤੇ ਉਸ ਨੂੰ ਮਿਲ ਜੇ ਜਿਵੇਂ ਬਾਕੀਆਂ ਨੂੰ ਮਿਲੀ ਹੋਈ ਹੈ, ਫਿਰ ਉਹਦੀ ਬਹਾਲ ਹੋ ਸਕਦੀ ਹੈ ਜਾਂ ਬਹਾਲ ਹੋ ਜਾਂਦੀ ਹੈ ਸੰਸਦੀ ਜਾਂ ਵਿਧਾਇਕੀ, ਜਿਹੜਾ ਵੀ ਬੰਦਾ ਹੁੰਦਾ। ਲੇਕਿਨ ਇਹ ਬਣਾਇਆ ਕਿਉਂ ਸੀ? ਇਸ ਕਰਕੇ ਕੋਰਟ ਨੇ ਕਿਹਾ ਸੀ ਜਿਹੜੇ ਲਾਅ ਬ੍ਰੇਕਰ ਨੇ ਉਹ ਲਾਅ ਮੇਕਰ ਨਹੀਂ ਬਣ ਸਕਦੇ, ਉਹਨਾਂ ਨੂੰ ਇਹ ਇਹ ਨਹੀਂ ਹੋਣਾ ਚਾਹੀਦਾ। ਲਿਲੀ ਥਾਮਸ ਉੱਨੀ ਚ ਮਰੀ ਹੈ, ਇਕਾਨਵੇਂ ਸਾਲ ਦੀ ਉਮਰ 'ਚ। ਉਹਨੇ ਬਹੁਤ ਵਧੀਆ ਕੰਮ, ਦੋ ਬੰਦਿਆਂ ਦਾ ਕੰਮ ਅੱਜ ਮੈਂ ਜ਼ਿਕਰ ਵੀ ਕੀਤਾ, ਦੋ ਬੰਦੇ, ਇੱਕ ਲਿਲੀ ਥਾਮਸ ਨੇ ਇਹ ਕੰਮ ਕੀਤਾ ਸੀ, ਦੂਜਾ ਜਗਦੀਪ ਸ਼ੋਕਰ ਪ੍ਰੋਫੈਸਰ ਸੀ, I am Ahmedabad ਤੋਂ ਸੀ, ਤੇ ਉਹ ਜਿਹੜੀ ਏ ਡੀ ਆਰ ਬਣਾਈ ਹੈ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਾਈਟਸ, ਉਹਦੇ ਸੰਸਥਾਪਕ ਸੀ। ਉਸਨੇ ਆ ਜਿਹੜਾ ਕੁਛ ਆਪਾਂ ਦੇਖਦੇ ਹਾਂ ਵੀ ਐਮ ਐਲ ਏ 'ਤੇ ਕਿੰਨੇ ਕੇਸ ਚੱਲਦੇ ਨੇ, ਉਹਦੇ ਕੋਲ ਕਿੰਨਾ ਪੈਸਾ, ਸਾਰਾ ਕੁਛ ਉਹ ਉਹਦੀ ਕਿਰਪਾ ਹੋਈ ਹੈ। ਉਹ ਕੇਸ ਲੜੇ, ਹੁਣ ਸਾਰਾ ਬੜਾ ਕੁਛ ਉਹਦੇ ਬਾਰੇ ਦੱਸਿਆ ਜਾਂਦਾ ਉਹ ਸੀ। ਖੈਰ, ਗੱਲ ਤਾਂ ਲਾਲਪੁਰਾ ਦੀ ਚੱਲ ਰਹੀ ਹੈ, ਇਹ ਗੱਲ ਵੀ ਕਦੇ ਕਰਾਂਗੇ। ਲਾਲਪੁਰਾ ਜਿਹੜਾ ਖਡੂਰ ਸਾਹਿਬ ਤੋਂ ਐਮ ਐਲ ਏ ਹੈ, ਉਹ ਇੱਕ ਕਿਸਮ ਦਾ ਹੁਣ ਤਾਂ ਜਾ ਚੁੱਕਿਆ, ਇਹਦੇ 'ਚ ਕੋਈ ਦੋ ਰਾਵਾ ਨਹੀਂ। ਲੇਕਿਨ ਇਹ ਗੱਲ ਵੀ ਪੱਕੀ ਹੈ ਕਿ ਉਹਦਾ ਦੇਖੋ ਕੋਰਟ ਨੇ, ਵੈਸੇ ਤਾਂ ਤੁਹਾਨੂੰ ਹੁਣ ਯਾਦ ਕਰਾਉਣ ਦੀ ਲੋੜ ਨਹੀਂ, ਪਿੱਛੇ ਦੋ ਵੀਡੀਓ ਪਈਆਂ ਨੇ ਜੇ ਤੁਸੀਂ ਡਿਟੇਲ 'ਚ ਦੇਖਣਾ ਕਿ ਤੇਰਾਂ ਦਾ ਕੇਸ ਹੈ, ਤਿੰਨ ਮਾਰਚ ਤੇਰਾਂ ਨੂੰ ਇੱਕ ਵਿਆਹ ਸੀ ਉਸਮਾ ਦੇ ਵਿੱਚ, ਇਹ ਕੁੜੀ ਆਪਦੇ ਪਰਿਵਾਰ ਨਾਲ ਹਰਵਿੰਦਰ ਕੌਰ ਆਈ ਹੋਈ ਸੀ, ਇਹਦੀਆਂ ਪੰਜ ਟੈਕਸੀਆਂ ਸੀ ਉਸ ਵੇਲੇ ਜਿਹਦੇ 'ਚੋਂ ਆਏ ਸੀ, ਅਤੇ ਇਹ ਟੈਕਸੀ ਡਰਾਈਵਰ ਹੁੰਦਾ ਸੀ ਲਾਲਪੁਰਾ। ਅਤੇ ਉਹ ਕੁੜੀ ਨਾਲ ਛੇੜਛਾੜ ਹੋਈ, ਉਹ ਦਲਿਤ ਪਰਿਵਾਰ ਨਾਲ ਸੀ, ਐਸੀ ਭਾਈਚਾਰੇ ਨਾਲ, ਉਹਦੇ ਬੋਲੇ ਪੁੱਠੇ ਸਿੱਧੇ ਬੋਲਿਆ ਉਹਨੂੰ, ਅਤੇ ਲੜਾਈ ਝਗੜਾ ਤਕਰਾਰ ਵਧੀ, ਜਾਣੀ ਮੈਰਿਜ ਪੈਲਸ ਤੋਂ ਸੜਕ 'ਤੇ ਆ ਗਈ ਤਕਰਾਰ। ਉਦੋਂ ਬਾਅਦ ਇਹਦੇ ਪਿਓ ਨੂੰ ਧੱਕਾ ਦੇ ਦਿੱਤਾ, ਉਹਨੂੰ ਗੁੱਸਾ ਚੜ੍ਹ ਗਿਆ, ਉਹ ਪੁਲਿਸ ਵਾਲਿਆਂ ਨੂੰ ਪੈ ਗਈ। ਜਿਹੜਾ ਵੀਡੀਓ ਬਣਾਉਣ ਆਇਆ ਸੀ ਫੋਟੋਗ੍ਰਾਫਰ ਵਿਆਹ ਦੀ, ਉਹਨੇ ਵੀਡੀਓ ਬਣਾ ਲਈ। ਹਾਲਾਂਕਿ ਉਦੋਂ ਕੋਈ ਇਸ ਤਰ੍ਹਾਂ ਦਾ ਨਹੀਂ ਸੀ ਜਿਵੇਂ ਸੋਸ਼ਲ ਮੀਡੀਆ ਅੱਜ ਕੱਲ੍ਹ, ਇਹ ਨਹੀਂ ਸੀ। ਉਹ ਵੀਡੀਓ ਕਿਸੇ ਪ੍ਰੈਸ ਰਿਪੋਰਟਰ ਨੂੰ ਦੇਤੀ, ਉਹਨੇ ਟੀ ਵੀ 'ਚ ਜਦੋਂ ਨਸ਼ਰ ਹੋਈ, ਰੌਲਾ ਪੈ ਗਿਆ ਸਾਰੇ ਦੇਸ਼ ਦੇ ਵਿੱਚ, ਅਤੇ ਰਾਜਕੁਮਾਰ ਵੇਰਕਾ ਪਹੁੰਚ ਗਿਆ ਸੀ ਕਿਸਮਤ ਦਾ ਚੇਅਰਮੈਨ ਉਹਦੇ ਘਰ, ਹਾਈਲਾਈਟ ਹੋ ਗਈ ਗੱਲ, ਸੁਪਰੀਮ ਕੋਰਟ ਨੇ ਸੂਏ ਮੋਟੋ ਲੈ ਲਿਆ, ਕੇਸ ਚੱਲ ਪਿਆ, ਅਤੇ ਉਹ ਸਾਰੀ ਗੱਲ ਉੱਥੋਂ ਫਿਰ ਇਹ ਹੋਇਆ, ਨਹੀਂ ਤਾਂ ਹੋਣਾ ਨਹੀਂ ਸੀ। ਸਭ ਦੋ ਗੱਲਾਂ ਹੋਈਆਂ, ਜਾਂ ਤਾਂ ਮੀਡੀਆ 'ਚ ਨਾ ਆਉਂਦੀ ਜਾਂ ਫਿਰ ਸੁਪਰੀਮ ਕੋਰਟ ਜਿਹੜਾ ਨੋਟਿਸ ਨਾ ਲੈਂਦੀ ਤਾਂ ਕੁਛ ਨਹੀਂ ਹੋਣਾ ਸੀ। ਇਹੋ ਜਿਹੇ ਬੜੇ ਕੇਸ ਆਪਾਂ ਦੇਖੇ ਨੇ, ਕੋਈ ਲੈਂਦੇ ਹੀ ਨਹੀਂ, ਯਾਨੀ ਨੋਟਿਸ ਨਹੀਂ ਲਏ ਜਾਂਦੇ। ਲੇਕਿਨ ਹੁਣ ਇੰਨਾ ਹੋਇਆ ਕਿ ਜਿਹੜੇ ਤਰਨ ਤਾਰਨ ਦੇ ਐਡੀਸ਼ਨਲ ਸੈਸ਼ਨ ਜੱਜ ਨੇ ਪ੍ਰੇਮ ਕੁਮਾਰ, ਉਹਨਾਂ ਨੇ ਬੜਾ ਡਿਟੇਲ ਫੈਸਲਾ ਦਿੱਤਾ। ਉਹਨਾਂ ਨੇ ਤਾਂ ਜਿਹੜੇ ਸਾਰਿਆਂ ਨੂੰ, ਪੰਜ ਤਾਂ ਪੁਲਿਸ ਵਾਲੇ ਅਤੇ ਇੱਕ ਟੈਕਸੀ ਡਰਾਈਵਰ, ਉਹਨੂੰ ਚਾਰ ਚਾਰ ਸਾਲ ਦੀ ਕੈਦ ਅਤੇ ਪੰਜਾਹ ਪੰਜਾਹ ਹਜ਼ਾਰ ਜੁਰਮਾਨਾ। ਹੋਰ ਦੋ ਪੁਲਿਸ ਵਾਲੇ ਅਤੇ ਤਿੰਨ ਹੋਰ ਵਿਅਕਤੀ ਇੱਕ ਇੱਕ ਸਾਲ ਦੀ ਕੈਦ, ਪੰਜ ਹਜ਼ਾਰ ਜੁਰਮਾਨਾ। ਫਿਰ ਇੱਕ ਰਹਿ ਗਿਆ ਜਿਹੜਾ ਉਹ ਜੇਲ੍ਹ 'ਚ ਬੈਠਾ ਤਿਹਾੜ ਜੇਲ੍ਹ 'ਚ, ਉਹਨੂੰ ਹਾਲੇ ਬਾਅਦ 'ਚ ਦੇਖਣਾ। ਫਿਰ ਇੱਕ ਹੋਰ ਆ, ਉਹਦੀ ਮੌਤ ਹੋ ਗਈ। ਇਸ ਤਰੀਕੇ ਨਾਲ ਸਭ ਨੂੰ ਦਿੱਤਾ। ਲਾਲਪੁਰਾ ਦੀ ਜੇ ਗੱਲ ਕਰੀਏ, ਇਕੱਲੇ ਇਕੱਲੇ ਬਾਰੇ ਉਹਨੇ ਡਿਟੇਲ ਦਿੱਤੀ ਹੈ। ਧਾਰਾ ਤਿੰਨ ਸੌ ਤੇਈ ਦੇ ਤਹਿਤ, ਆਈ ਪੀ ਸੀ ਧਾਰਾ ਤਿੰਨ ਸੌ ਤੇਈ, ਇੱਕ ਸਾਲ ਦੀ ਕੈਦ ਅਤੇ ਇੱਕ ਹਜ਼ਾਰ, ਅਤੇ ਜੇ ਜੁਰਮਾਨਾ ਨਹੀਂ ਭਰਦਾ ਤਿੰਨ ਮਹੀਨੇ ਦੀ ਕੈਦ, ਇਹ ਨਾਲ ਹੁੰਦਾ ਬਿਲਕੁਲ ਡਿਟੇਲ। ਉਵੇਂ ਧਾਰਾ ਪੰਜ ਸੌ ਛੇ 'ਚ ਪੜ੍ਹਿਆ ਸਜ਼ਾ ਦਿੱਤੀ ਹੈ, ਇੱਕ ਸਾਲ ਦੀ ਕੈਦ ਹੈ, ਉਹਦੇ 'ਚ ਵੀ ਹੋਈ ਇੱਕ ਹਜ਼ਾਰ ਜੁਰਮਾਨਾ। ਅਤੇ ਫਿਰ ਧਾਰਾ ਪੰਜ ਸੌ ਛੇ ਆਈ ਪੀ ਸੀ, ਸੌਰੀ, ਧਾਰਾ ਤਿੰਨ ਸੌ ਚੁਰੰਜਾ ਆਈ ਪੀ ਸੀ, ਉਹਦੇ 'ਚ ਤਿੰਨ ਸਾਲ ਦੀ ਕੈਦ, ਵੀਹ ਹਜ਼ਾਰ ਜੁਰਮਾਨਾ। ਫਿਰ ਧਾਰਾ ਇੱਕ ਸੌ ਅਠਤਾਲੀ ਆਈ ਪੀ ਸੀ ਦੀ, ਉਹਦੇ ਵੀ ਇੱਕ ਸਾਲ ਦੀ ਕੈਦ, ਪੰਜ ਹਜ਼ਾਰ। ਜਿਹੜੀ ਮੇਨ ਉਹ 'ਤੇ ਜਿਹੜਾ ਐਕਟ ਲੱਗਿਆ S C S T act, ਚਾਰ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ। ਹੁਣ ਇਹ ਸਾਰੇ ਦੇ ਵਿੱਚ ਇੱਕ ਤਾਂ ਐਂਗਲ ਇਹੀ ਹੈ ਕਿ ਉਹ ਉਹਦੀ ਵਿਧਾਇਕੀ ਚਲੀ ਗਈ, ਇਹ ਗੱਲ ਤਾਂ ਜੇ ਆਪਾਂ ਕਾਨੂੰਨ ਦੇ ਮੁਤਾਬਕ, ਲੇਕਿਨ ਡਿਲੇ ਓਨਾ ਚਿਰ ਕੀਤੀ ਜਾਏਗੀ ਜਿੰਨਾ ਚਿਰ ਹਾਈ ਕੋਰਟ ਦੇ ਵਿੱਚ ਉਹਨੂੰ ਟਾਈਮ ਦੇ ਰਹੇ ਨੇ। ਰਾਹੁਲ ਗਾਂਧੀ ਨੂੰ ਟਾਈਮ ਨਹੀਂ ਨਾ ਦਿੱਤਾ ਸੀ, ਉਹ ਤਾਂ ਨਾਲ ਦੀ ਨਾਲ ਸਪੀਕਰ, ਕਿਉਂਕਿ ਉਹ ਤਾਂ ਚਾਹੁੰਦੇ ਸੀ ਇਹ ਹੋਵੇ। ਅਤੇ ਇੱਥੇ ਨਹੀਂ ਚਾਹੁੰਦੀ ਸਰਕਾਰ, ਸਰਕਾਰ ਤਾਂ ਕੋਈ ਵੀ ਬੰਦੇ ਦੇ ਬਾਰੇ ਨਹੀਂ, ਈਵਨ ਰਮਨ ਅਰੋੜਾ ਉਹਦੇ ਬਾਰੇ ਕੁਛ ਹੋਰ ਤਾਂ ਛੱਡੋ, ਜਿਹਨੂੰ ਇਹ ਡਰ ਆ ਕਿ ਮੇਰਾ ਐਨਕਾਊਂਟਰ ਹੋ ਜਾਊਗਾ, ਪਠਾਨ ਮਾਜਰਾ, ਨਾ ਉਹਨੂੰ ਪਾਰਟੀ ਚੋਂ ਕੱਢਿਆ ਅਤੇ ਨਾ ਕੋਈ ਇਸ ਤਰ੍ਹਾਂ ਦਾ ਐਕਸ਼ਨ। ਪਾਰਟੀ ਨਹੀਂ ਐਕਸ਼ਨ ਲੈਂਦੀ ਹੁੰਦੀ ਆ, ਬਹੁਤ ਘੱਟ।
ਹੁਣ ਤੱਕ ਤੇ ਦੱਸੋ, ਵਿਜੇ ਸਿੰਗਲਾ ਤੋਂ ਲੈ ਕੇ ਫੌਜਾ ਸਿੰਘ ਸਰਾਰੀ, ਵਿਜੇ ਸਿੰਗਲਾ, ਅਮਿਤ ਰਤਨ, ਇਹ ਜਿੰਨੇ ਵੀ ਬਾਨਵੇਂ ਹੀਰਿਆਂ ਚੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਨੇ, ਕੀਹਤੇ ਐਕਸ਼ਨ ਲਿਆ? ਇੱਕ ਤੇ। ਜਿਹਨੇ ਇਹੋ ਜਿਹੀ ਕਾਰਵਾਈ ਨਹੀਂ ਕੀਤੀ ਉਹ ਹੈਗਾ ਜਿਹੜਾ ਹੈ ਕੰਵਰ ਵਿਜੇ ਪ੍ਰਤਾਪ, ਤੇ ਬਾਕੀ ਤਾਂ ਕਿਸੇ ਤੇ ਐਕਸ਼ਨ ਨਹੀਂ ਲਿਆ। ਤੋ ਇਹ ਪਾਰਟੀ ਨੇ, ਪਾਰਟੀ ਜਦੋਂ ਐਕਸ਼ਨ ਨਹੀਂ ਲਊ ਤਾਂ ਕੀ ਕਰ ਸਕਦੀ ਹੈ? ਕਾਨੂੰਨੀ ਤੌਰ ਤੇ ਤਾਂ ਪਾਰਟੀ ਕੁਛ ਨਹੀਂ ਕਰ ਸਕਦੀ। ਜੋ ਕਰ ਸਕਦੀ ਡਿਲੇ ਕਰ ਸਕਦੀ ਹੈ। ਡਿਲੇ ਕਿੰਨਾ ਕਰ ਸਕਦੀ ਹੈ? ਭਾਈ ਤੂੰ ਆਪਦਾ ਕੋਰਟ 'ਚ ਜਾ, ਸਟੇ ਲੈ ਲੈ। ਉਹ ਤਾਂ ਦੂਜੇ ਪਾਸੇ ਵੀ ਹੈ। ਜੇ ਪਾਰਟੀ ਦੀ ਮੰਨ ਲਓ ਕਿ ਨੋਟੀਫਿਕੇਸ਼ਨ ਹੋ ਗਿਆ ਵੀ ਇਹ ਡਿਸਕੁਆਲੀਫਾਈ ਹੋ ਗਿਆ ਕੋਰਟ ਦੇ ਹੁਕਮ ਦੇ ਨਾਲ, ਤਾਂ ਵੀ ਕੀ ਹੈ? ਜੇ ਫਿਰ ਵੀ ਸਟੇ ਮਿਲ ਜਾਂਦੀ ਹੈ, ਉਹ ਰਿਸਟੋਰ ਹੋ ਜੂ, ਉਹਦੀ ਐਮਐਲਏਸ਼ਿਪ ਬਹਾਲ ਵੀ ਹੋ ਜੂ। ਰਾਹੁਲ ਗਾਂਧੀ ਦੀ ਹੋਈ ਹੈ। ਸੋ ਇਹ ਮੇਰਾ ਖਿਆਲ ਹੈ ਤੁਹਾਡੇ ਜਿਹੜੇ ਸਵਾਲ ਸੀ ਕਿ ਕੀ ਲਾਲਪੁਰਾ M L A ਰਹਿ ਸਕਦਾ, ਉਹਦਾ ਜਵਾਬ ਹਾਂ, ਰਹਿ ਸਕਦਾ। ਕਦੋਂ ਰਹਿ ਸਕਦਾ? ਜਦੋਂ ਉਹਦੀ ਕਨਵਿਕਸ਼ਨ ਤੇ ਸਟੇ ਮਿਲੂਗੀ। ਹਾਈ ਕੋਰਟ ਦੇ ਵਿੱਚ ਜਾਊ, ਸਟੇ ਮਿਲੂ ਤਾਂ ਉਹਨੂੰ ਉਹਦੀ ਐਮਐਲਏਸ਼ਿਪ ਰਹੂ। ਨੰਬਰ ਦੋ, ਜੇ ਉਹਦੀ ਐਮਐਲਏਸ਼ਿਪ ਚਲੀ ਗਈ ਤਾਂ ਵੀ ਜੇ ਇਹਨੂੰ ਸਟੇ ਮਿਲ ਜਾਂਦੇ ਹੈ ਕਨਵਿਕਸ਼ਨ ਤੇ, ਤਾਂ ਵੀ ਉਹਦੀ ਐਮਐਲਏਸ਼ਿਪ ਬਹਾਲ ਹੋ ਜੂ। ਮੇਰਾ ਤਾਂ ਇਹ ਜਵਾਬ ਹੈ। ਤੁਹਾਨੂੰ ਜੇ ਕੋਈ ਹੋਰ ਸਵਾਲ ਹੈ ਤਾਂ ਤੁਸੀਂ ਹੋਰ ਵੀ ਪੁੱਛ ਸਕਦੇ ਹੋ। ਬਾਕੀ ਡਿਟੇਲ ਇਹਦੇ ਬਾਰੇ ਦੇਖਣਾ, ਦੋ ਵੀਡੀਓਜ਼ ਮੈਂ ਆਲਰੇਡੀ ਇਸ ਜਿਹੜਾ ਹੈ ਇਸ਼ੂ ਤੇ ਪਾ ਚੁੱਕਿਆ। ਇਹ ਮੈਨੂੰ ਤਾਂ ਪਾਉਣੀ ਪਈ ਕਿ ਕਿਉਂਕਿ ਇਹਦੀ ਚਰਚਾ ਸੀ, ਸਵਾਲ ਸੀ, ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਪੀਪਲਜ਼ ਰਿਪਰੈਜ਼ੈਂਟੇਸ਼ਨ ਐਕਟ ਜਿਹੜਾ ਹੈ ਇਕਵੰਜਾ ਵਾਲਾ, ਉਹਦੇ ਮੁਤਾਬਕ ਮੈਂ ਜਿਹੜੀ ਸਾਰੀ ਗੱਲਬਾਤ ਤੁਹਾਨੂੰ ਦੱਸੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।